ਚਲਾਓ ਮੋਟਰ, ਪ੍ਰੈਸ਼ਰ ਹੈ ਨਹੀਂ ਆ।
ਦੁਕਾਨ ਮੇਨ ਬਾਜ਼ਾਰ 'ਚ ਆ, RS telecom. ਅਜੇ ਥੋੜਾ ਟਾਈਮ ਹੀ ਹੋਇਆ ਦੁਕਾਨ ਵਧਾ ਕੇ ਗਏ ਆ, ਇੱਕਦਮ ਬਲਾਸਟ ਹੋਇਆ ਆ, ਪਤਾ ਨਹੀਂ ਲੱਗਾ ਕਿਸ ਤਰ੍ਹਾਂ ਅੱਗ ਲੱਗ ਗਈ ਆ। ਸਾਰਾ ਪਿੱਛੋਂ ਜੋ ਸਮਾਨ ਸੀ ਸਾਰਾ ਹੀ ਜੋ ਵੀ ਨੁਕਸਾਨ ਹੋ ਗਿਆ। ਸਮਝ ਹੀ ਨਹੀਂ ਆਈ ਕੁਛ ਵੀ ਕੀ ਕੀ ਬਣਿਆ।
ਏਸੀ ਮੈਲਟ ਹੋ ਗਿਆ ਆ।
ਤੁਸੀਂ ਘਰ ਚਲ ਗਏ ਸੀ?
ਨਹੀਂ, ਅਜੇ ਅਸੀਂ ਦੂਸਰੀ ਦੁਕਾਨ ਵਧਾਈ ਆ, ਉਹਦੇ ਬਾਹਰ ਹੀ ਖੜੇ ਆ ਜਰਾ।
ਲਾਗੇ ਤੁਹਾਡੀ ਦੁਕਾਨ?
ਹਾਂਜੀ, ਦੂਸਰੀ ਦੁਕਾਨ ਲੱਗੇ ਆ। ਪਤਾ ਹੀ ਨਹੀਂ ਲੱਗਿਆ, ਇੱਧਰ ਇੱਕਦਮ ਬਲਾਸਟ ਹੋਇਆ, ਸ਼ਟਰ ਬਾਹਰ ਨੂੰ ਆ ਗਿਆ ਸਾਰਾ ਹੀ। ਉਹ ਸ਼ਟਰ ਬਾਹਰ ਨੂੰ ਆਇਆ ਜੀ, ਸ਼ਟਰ ਖੋਲਿਆ, ਪਿੱਛੇ ਅੱਗ ਪੂਰੀ ਭਖਣ ਦੀ। ਉਹ ਫਿਰ ਮੁੜ ਕੇ ਬੁਝਾਈ ਆ ਸਾਰਿਆਂ ਨੇ ਪਾਣੀ ਪੂਣੀ, ਪਰ ਪਿੱਛੇ ਜੋ ਕੁਛ ਹੈਗਾ ਸੀ ਸਾਰਾ ਸੜ ਸੁੜ ਗਿਆ।
ਕਿੰਨਾ ਕੁ ਅੰਦਾਜ਼ਾ ਨੁਕਸਾਨ ਹੋਇਆ?
ਅੰਦਾਜ਼ਾ ਹੁਣ ਮੈਂ ਇਸ ਤਰ੍ਹਾਂ ਕੀ ਦੱਸਾਂ, ਸਾਰੇ ਹੀ ਫੋਨ ਫੋਨ ਜੋ ਕੁਛ ਸੀ ਪਿੱਛੇ ਪਏ ਸਾਰੇ ਸੜ ਗਏ ਆ, ਸਭ ਮੈਲਟ ਹੋ ਗਿਆ।
ਸਭ ਮੈਲਟ ਹੋ ਗਿਆ, ਸਭ ਮੈਲਟ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਕੀ ਕਹਿੰਦੇ?
ਤੇ 10 ਮਿੰਟ ਹੀ ਹੋਏ ਸੀ ਜੀ ਦੁਕਾਨ ਬੰਦ ਕਰਕੇ ਗਏ ਆ ਘਰੇ, ਹਜੇ ਰੋਟੀ ਖਾਣ ਹੀ ਲੱਗੇ ਆ। ਆਹ ਵੀਰ ਨੂੰ ਮੇਰੇ ਨਾਲ ਹੀ ਆ, ਪਾਰਟਨਰ ਮੇਰਾ ਆ, ਨਾਲ ਹੀ ਫੋਨ ਆ ਗਿਆ ਕਿ ਭਾਜੀ ਤੁਹਾਡੀ ਦੁਕਾਨ ਦੇ ਲਾਗੇ ਅੱਗ ਲੱਗ ਗਈ ਆ। ਅਸੀਂ ਉਸੇ ਟਾਈਮ ਰੋਟੀ ਛੱਡ ਕੇ ਉਸੇ ਟਾਈਮ ਆਏ ਆ। ਜਦੋਂ ਅਸੀਂ ਸ਼ਟਰ ਚੁੱਕਿਆ ਆ ਤੇ ਪੂਰਾ ਧੂੰਆਂ, ਹੋਰ 10 ਮਿੰਟ ਨਾ ਆਉਂਦੇ ਤੇ ਸਾਡੀ ਵੀ ਦੁਕਾਨ ਦਾ ਕੰਮ ਹੋ ਜਾਣਾ ਸੀ, ਮੈਲਟ ਹੋ ਜਾਣੀ ਸੀ ਸਾਰੀ ਦੁਕਾਨ। ਸੋ ਚਲੋ ਪ੍ਰਮਾਤਮਾ ਦਾ ਸ਼ੁਕਰ ਧੰਨਵਾਦ ਕਰਦੇ ਆ ਕਿ ਮਤਲਬ ਕਿ ਟਾਈਮ ਨਾਲ ਅਸੀਂ ਆਏ ਆ, ਖੋਲੀ ਆ ਦੁਕਾਨ ਫਟਾਫਟ, ਲਾਗੇ ਆਂਢ ਗੁਆਂਢ ਸਾਰਿਆਂ ਨੇ ਆਣ ਕੇ ਪੱਖਾ ਲਿਆ, ਐਗਜ਼ੌਸਟ ਫੈਨ ਲਿਆ, ਫਟਾਫਟ ਧੂੰਆਂ ਬਾਹਰ ਕੱਢਿਆ। ਤੇ ਚਲੋ ਪਰਮਾਤਮਾ ਦੀ ਕਿਰਪਾ ਹੈ। ਬਾਕੀ ਇਹ ਨਾਲ ਦੀ ਦੁਕਾਨ ਜਿਹੜੀ ਮੋਬਾਈਲਾਂ ਵਾਲੀ ਦੁਕਾਨ ਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦਾ। ਅੰਦਰ ਪਤਾ ਨਹੀਂ ਮੋਬਾਈਲ ਬਲਾਸਟ ਹੋਇਆ ਜਾਂ ਕੀ ਹੋਇਆ ਆ, ਏਸੀ ਵੀ ਸਾਰਾ, ਮਤਲਬ ਕਿ ਸਾਰੀ ਦੁਕਾਨ ਹੀ ਮੈਲਟ ਹੋ ਗਈ ਆ। ਸੋ ਧੰਨਵਾਦ ਆ ਜਿਹੜੇ ਆਂਢ ਗੁਆਂਢ ਆ, ਉਹਨਾਂ ਨੇ ਫਟਾਫਟ ਆਣ ਕੇ ਪਾਣੀ ਪਾ ਕੇ ਅੱਗ ਤੇ ਕੰਟਰੋਲ ਕੀਤਾ ਆ। ਪਰ ਮੈਂ ਇੱਕ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਹਾਂ, ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਨਹੀਂ, ਜੇ ਨਾ ਆਂਢ ਗੁਆਂਢ ਨਾ ਆਉਂਦਾ ਤੇ ਹੋ ਸਕਦਾ ਸੀ ਜ਼ਿਆਦਾ ਹੋ ਸਕਦਾ ਨਾਲ ਦੀਆਂ ਦੁਕਾਨਾਂ।
ਲਾਗੇ ਬੇਕਰੀ ਆ ਭੋਲੂ, ਕਿ ਫਾਇਰ ਬ੍ਰਿਗੇਡ ਦੀ ਬਹੁਤ ਜ਼ਰੂਰਤ ਆ ਫਤਿਹਗੜ੍ਹ ਚੂੜੀਆਂ ਨੂੰ।
ਜਿਹੜਾ ਬਹੁਤ ਜ਼ਰੂਰੀ ਹੋ ਗਈ ਆ, ਕਿਉਂਕਿ ਇਹਦੇ ਹਫ਼ਤੇ 10 ਦਿਨ ਦੇ ਵਿੱਚ ਵਿੱਚ ਹੀ ਆਪਾਂ ਬੜੀ ਵਾਰੀ ਵੇਖਿਆ ਵਾ ਚਾਂਸ।
ਇੱਥੇ ਪਹਿਲੇ ਵੀ ਇੱਕ ਮੋੜ ਤੇ ਸਿਆਲ ਬੇਕਰੀ ਦੀ ਦੁਕਾਨ ਤੇ ਅੱਗ ਲੱਗੀ ਸੀ, ਉਹ ਵੀ ਬਾਜ਼ਾਰ ਵਾਲਿਆਂ ਨੇ ਹੀ ਰਲ ਕੇ ਬੁਝਾਈ ਸੀ, ਪਰ ਉੱਥੇ ਵੀ ਕੋਈ ਫਾਇਰ ਬ੍ਰਿਗੇਡ ਨਹੀਂ ਆਇਆ, ਕੁਛ ਨਹੀਂ ਆਇਆ।
ਆ ਭਾਜੀ, ਆ ਮੇਰੀ ਦੁਕਾਨ
ਸੋ ਫਤਿਹਗੜ੍ਹ ਚੂੜੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਗੱਲ ਦੀ ਕਿ ਫਾਇਰ ਬ੍ਰਿਗੇਡ ਹੋਣੀ ਬਹੁਤ ਜ਼ਰੂਰੀ ਹੈ।
ਜ਼ਰੂਰੀ ਹੈ
ਫਤਿਹਗੜ੍ਹ ਚੂੜੀਆਂ ਚੋਪੜਾ ਚੌਂਕ ਦੇ ਵਿੱਚ RS telecom ਮੋਬਾਈਲਾਂ ਦੀ ਇੱਕ ਦੁਕਾਨ ਹੈ, ਜੋ ਕਿ ਬਿਲਕੁਲ ਨਵੀਂ ਅਜੇ ਥੋੜੇ ਦਿਨਾਂ ਤੋਂ ਹੀ ਤਿਆਰ ਹੋਈ ਸੀ। ਔਰ ਉਹਦੇ ਅੰਦਰ ਉਹ ਦੁਕਾਨ ਜਦੋਂ ਆਫ ਕਰਕੇ ਗਏ ਨੇ ਤੇ ਉਸ ਤੋਂ ਬਾਅਦ ਧੂੰਆਂ ਨਿਕਲਦਾ ਦਿਖਿਆ ਬਾਜ਼ਾਰ ਵਾਲਿਆਂ ਨੂੰ, ਤੇ ਜਿਹ 'ਚ ਉਹਨਾਂ ਨੇ ਜਲਦੀ ਜਲਦੀ ਦੁਕਾਨ ਖੋਲ੍ਹ ਕੇ ਜਦੋਂ ਦੇਖਿਆ ਤੇ ਅੰਦਰ ਬਹੁਤ ਜ਼ਿਆਦਾ ਅੱਗ ਦਾ ਭਾਂਬੜ ਮੱਚ ਚੁੱਕਾ ਹੋਇਆ ਸੀ। ਤੇ ਲਾਗੇ ਇੱਕ ਨਾਲ ਹੋਰ ਦੁਕਾਨ ਹੈ ਸਿਲੈਕਸ਼ਨ ਪੁਆਇੰਟ, ਉਹਦੇ ਅੰਦਰ ਵੀ ਬਹੁਤ ਬਹੁਤ ਜ਼ਿਆਦਾ ਧੂੰਆਂ ਇਕੱਠਾ ਹੋ ਚੁੱਕਾ ਹੋਇਆ ਸੀ। ਲੇਕਿਨ ਜਿਹੜੀ ਮੋਬਾਈਲਾਂ ਵਾਲੀ ਸ਼ੋਪ ਆ, ਉਹਦਾ ਬਹੁਤ ਜ਼ਿਆਦਾ ਵੱਡਾ ਲਾਸ ਹੋ ਚੁੱਕਾ ਵਾ, ਕਿਉਂਕਿ ਮੋਬਾਈਲ ਬਹੁਤ ਮਹਿੰਗੀ ਕੀਮਤਾਂ ਦੇ ਮੋਬਾਈਲ ਨੇ ਔਰ ਬਹੁਤ ਵੱਡਾ ਲਾਸ ਹੋ ਚੁੱਕਾ ਹੋਇਆ ਵਾ। ਬਹੁਤ ਜ਼ਿਆਦਾ ਸਹਿਯੋਗ ਰਿਹਾ ਜਿੰਨੀਆਂ ਆਸ-ਪਾਸ ਦੀਆਂ ਦੁਕਾਨਾਂ, ਬਾਜ਼ਾਰ ਦੇ ਜਿੰਨੇ ਲੋਕ ਸੀ।
ਬਾਜ਼ਾਰ ਵਾਲਿਆਂ ਨੇ ਮਿਲ ਕੇ ਪੂਰਾ
ਪਾਣੀ ਦੀ ਵਿਵਸਥਾ ਤਾਂ ਬਾਜ਼ਾਰ 'ਚ ਕਿੱਥੋਂ ਹੋਣਾ ਸੀ ਨਾ, ਫਤਿਹਗੜ੍ਹ 'ਚ ਫਾਇਰ ਬ੍ਰਿਗੇਡ ਤਾਂ ਹੈ ਨਹੀਂ, ਲੇਕਿਨ ਬਾਜ਼ਾਰ ਵਾਲਿਆਂ ਨੇ, ਆਸ-ਪਾਸ ਦੇ ਸਾਰੇ ਦੁਕਾਨਦਾਰਾਂ ਨੇ ਜੋ ਜਿਹਨੂੰ ਜਿੱਥੋਂ ਜੋ ਜਿੰਨਾ ਪਾਣੀ ਲੱਭਾ ਉਹਨੇ ਲਿਆ ਕੇ ਬਹੁਤ ਜ਼ਿਆਦਾ ਸਹਿਯੋਗ ਕੀਤਾ। ਔਰ ਬਾਜ਼ਾਰ ਦੀ ਕਾਬਲੇ ਤਾਰੀਫ ਆ ਕਿ ਸਾਰੇ ਬਾਜ਼ਾਰ ਨੇ ਬੜਾ ਜੋਸ਼ ਨਾਲ ਅੱਗ ਦੇ ਉੱਤੇ ਕਾਬੂ ਪਾਇਆ ਵਾ। ਮੈਂ ਪ੍ਰਸ਼ਾਸਨ ਦੇ ਅੱਗੇ ਇੱਕ ਅਪੀਲ ਕਰਦਾ, ਮੰਗ ਕਰਦਾ ਸਾਰੇ ਸ਼ਹਿਰ ਵੱਲੋਂ ਕਿ ਫਾਇਰ ਬ੍ਰਿਗੇਡ ਫਤਿਹਗੜ੍ਹ ਦੀ ਇੱਕ ਬਹੁਤ ਵੱਡੀ ਮੰਗ ਆ। ਇਹ ਕਿਤੇ ਨਾ ਕਿਤੇ ਅਣਸੁਖਾਵੀਆਂ ਘਟਨਾ ਹੁੰਦੀਆਂ ਰਹਿੰਦੀਆਂ ਨੇ। ਸਾਰੇ ਸ਼ਹਿਰ ਦੇ ਨੁਮਾਇੰਦੇ, ਜਿੰਨੀਆਂ ਪਾਰਟੀਆਂ ਨੇ, ਇੱਕ ਫੱਕੀ ਗੱਲ, ਫਤਿਹਗੜ੍ਹ ਵਾਸਤੇ ਇੱਕ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਤਿਆਰ ਹੋ ਸਕਦੀ? ਇੱਕ ਗਰੀਬ ਬੰਦਾ ਆਪਣੀ ਦੁਕਾਨ ਕਰਦਾ ਪਿਆ ਵਾ, ਜਿਹਨੂੰ ਪਤਾ ਨਹੀਂ ਪ੍ਰਸ਼ਾਸਨ ਨੇ ਕੋਈ ਮਦਦ ਕਰਨੀ ਕਿ ਨਹੀਂ ਕਰਨੀ, ਲੇਕਿਨ ਐਡਾ ਵੱਡਾ ਲੋਸ ਹੋਣ ਤੋਂ ਬਾਅਦ ਫਿਰ ਵੀ ਅਸੀਂ ਇੱਕ ਸਾਰੇ ਸ਼ਹਿਰ ਵਾਸੀ ਉੱਠ ਕੇ ਇੱਕ ਮੰਗ ਨਹੀਂ ਕਰ ਸਕਦੇ ਕਿ ਫਤਿਹਗੜ੍ਹ ਚੂੜੀਆਂ ਨੂੰ ਇੱਕ ਛੋਟੀ ਫਾਇਰ ਬ੍ਰਿਗੇਡ ਦੇ ਦਿੱਤੀ ਜਾਵੇ, ਤਾਂ ਜੋ ਵੱਡੇ ਨੁਕਸਾਨ ਜਿਹੜੇ ਹੁੰਦੇ ਨੇ ਉਹਨਾਂ ਤੇ ਬਚਾਅ ਕੀਤਾ ਜਾ ਸਕੇ?
ਜੀ। ਇੱਥੇ ਤਾਂ ਕੋਈ ਪ੍ਰਸ਼ਾਸਨ ਦਾ ਕੁਛ ਨਹੀਂ ਜੇ ਹਾਲ ਹੈਗਾ, ਬੁਰਾ ਹੀ ਹਾਲ ਨੇ ਇੱਥੇ।
ਇਹਨਾਂ ਦਾ ਬੜਾ ਯੋਗਦਾਨ ਰਿਹਾ ਜੀ।
ਆ ਦੁਕਾਨ ਦੇ ਉੱਪਰ ਸ਼ਟਰ ਦੇ ਉੱਤੇ ਡੇਲੀ ਚੰਗਿਆੜੇ ਤੇ ਅੱਗ ਨਿਕਲਦੀ ਹੈ ਡੇਲੀ। ਮੇਰੇ ਖਿਆਲ ਆਪਾਂ ਕਿੰਨੀ ਵਾਰ ਕੰਪਲੇਂਟ ਕਰ ਆਏ ਆ, ਕੋਈ ਹਾਲ ਨਹੀਂ ਜੇ ਤਾਂ ਕੋਈ ਨਾ ਸੁਣਦਾ ਬਿਜਲੀ ਵਾਲਾ, ਨਾ ਕੋਈ ਸੁਣਦਾ ਜੇ ਤੇ ਕੋਈ ਹਾਲ ਨਹੀਂ ਜੇ,
ਕਿੰਨੀ ਵਾਰੀ ਕੰਪਲੇਂਟ ਕੀਤੀ ਆ, ਬਿਜਲੀ ਵਾਲਿਆਂ ਨੂੰ ਕੰਪਲੇਂਟ ਕੀਤੀ ਆ।
ਇਹਦੇ ਫਾਇਰ ਬ੍ਰਿਗੇਡ ਚਾਹੀਦਾ ਜ਼ਰੂਰ।
ਨਾ ਕੋਈ ਇੱਥੇ ਸੁਣਨ ਵਾਲਾ। ਜਿੰਨੀ ਵਾਰੀ ਜਾਈਦਾ, ਉਹ ਜੇਈ ਕਹਿੰਦਾ ਉਹਨੂੰ ਕਹੋ, ਉਹ ਕਹਿੰਦਾ ਉਹਨੂੰ ਕਹੋ, ਘੁੰਮ ਘੁੰਮ ਕੇ ਆ ਜੀਦਾ, ਬੁਰੇ ਹਾਲ ਹੋਏ ਪਏ ਨੇ।
ਤੁਸੀਂ ਵੇਖੋ ਤਾਰਾਂ ਦਾ ਹਾਲ, ਕੈਮਰਾ ਘੁਮਾ ਕੇ ਵੇਖੋ ਤਾਰਾਂ ਦਾ ਹਾਲ ਕੀ ਆ।
ਅਸੀਂ ਆਪਣੇ ਕੋਲੋਂ ਤਾਰਾਂ ਲਾ ਕੇ ਤਾਰ ਲਵਾਈ ਜੇ ਇੱਥੋਂ ਲੈ ਕੇ ਉੱਥੋਂ ਤੱਕ, ਉਹ ਚੰਗਿਆੜੇ ਹੀ ਚੰਗਿਆੜੇ ਪੂਰੀ ਦੁਕਾਨ। ਮੇਰੀ ਦੁਕਾਨ ਨੂੰ ਆਪ ਪਰੇਸ਼ਾਨੀ ਹੈ। ਮੈਨੂੰ ਉਹਨਾਂ ਕਿਹਾ ਇੰਸ਼ੋਰੈਂਸ ਕਰਾ ਲਓ, ਮੈਨੂੰ ਇਹ ਅੱਗੋਂ ਗਾਈਡੈਂਸ ਦਿੰਦੇ ਕਿ ਇੰਸ਼ੋਰੈਂਸ ਕਰਾ ਲਓ। ਮਤਲਬ ਹੱਲ ਕੋਈ ਨਹੀਂ ਕੱਢਣਾ, ਇੰਸ਼ੋਰੈਂਸ ਕਰਾਣੀ ਹੈ। ਇਹ ਕੋਈ ਹੱਲ ਥੋੜ੍ਹੀ ਕੀਤੀ ਹੈ, ਬੰਦ ਕਰਕੇ ਚਲਾ ਗਏ ਵਹੀ ਆ, ਉਹ ਦੂਜਾ ਸ਼ਟਰ
10 ਮਿੰਟ ਬੰਦ ਕਰਕੇ ਗਏ ਆ।
ਤੇ ਫਿਰ ਇਹ ਕਿਸ ਤਰ੍ਹਾਂ ਪਤਾ ਲੱਗਾ?
ਬੰਦ ਕਰਦੇ ਪਏ ਆ। ਉਹ
ਧੂੰਆਂ ਨਿਕਲਿਆ,
ਇਹ ਜਦੋਂ ਧੂੰਆਂ
ਬਲਾਸਟ ਹੋਇਆ ਜੀ,
ਧੂੰਆਂ ਹੈ, ਧੂੰਆਂ ਨਿਕਲਿਆ,
ਨਿਕਲਿਆ ਨਾ ਬਾਹਰ।
ਬਲਾਸਟ ਹੋਇਆ ਜੀ, ਬਲਾਸਟ ਹੋਇਆ, ਸ਼ਟਰ ਫਟ ਗਿਆ।
ਧੂੰਆਂ। ਅੱਛਾ। ਅੱਛਾ, ਫਿਰ?
ਸ਼ਟਰ ਫਟੇ, ਸ਼ਟਰ ਬਾਹਰ ਆਇਆ ਤੇ ਅਸੀਂ ਦੌੜੇ ਆਏ ਆਪਣੀਆਂ ਦੁਕਾਨਾਂ ਤੋਂ। ਭਾਜੀ ਕੀ ਹੋਇਆ?
ਅੱਛਾ,
ਸ਼ਟਰ ਖੋਲਿਆ ਹੈ ਤੇ ਸ਼ਟਰ ਖੋਲ੍ਹਦੇ ਵੀ ਡਰ ਲੱਗਦਾ ਪਿਆ ਸਾਨੂੰ। ਫਿਰ ਅੰਦਰ ਵੜੇ ਆ ਤੇ ਅੱਗ ਇੰਨੀ ਮੱਚੀ ਹੋਈ ਸੀ ਕੋਈ ਹਿਸਾਬ ਨਹੀਂ ਵੀ, ਇੰਨਾ ਬੁਰਾ ਹਾਲ ਸੀ, ਅੰਦਰ ਵੜਿਆ ਨਹੀਂ ਸੀ ਜਾਂਦਾ।
ਗਰਮ ਬੜਾ ਹੋ ਗਿਆ।
ਬੜੀ ਮੁਸ਼ਕਲ ਅੱਗ ਤੇ ਕਾਬੂ ਪਾਇਆ। ਮਤਲਬ ਕੋਈ ਹਾਲ ਨਹੀਂ ਹੈਗਾ ਇੱਥੇ।
ਇਹ ਸਹਿਯੋਗ ਨਹੀਂ ਹੋ ਸਕਦਾ ਲਾਗੇ ਚਾਗੇ। ਚਲੋ, ਇਹ ਦੁਕਾਨਦਾਰਾਂ ਦਾ ਧੰਨਵਾਦ ਸਾਰਿਆਂ ਦਾ।
ਬਿਲਕੁਲ ਬਿਲਕੁਲ, ਇਹ ਸਾਰਾ ਸਹਿਯੋਗ, ਮੈਂ ਕਿਹਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਕੀਤਾ ਜੀ।
ਮੈਂ।